ਵਾਹਿਗੁਰੂ, ਸਤਨਾਮ ਵਾਹਿਗੁਰੂ ਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ। ਬਰਸੀ ਆਈ, ਬਰਸੀ ਆਈ, ਆਓ ਸੇਵਾ ਕਰੀਏ ਜੀ। ਆਈ ਬਰਸੀ ਆਈ, ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਜੀ ਕੀ ਫਤਿਹ ਜੀ। ਬਾਬਾ ਨੰਦ ਸਿੰਘ ਦੀ ਬਰਸੀ ਨੌਂ ਭਾਦੋ ਤੋਂ ਲੈ ਕੇ ਤੇਰਾਂ ਭਾਦੋ ਤੱਕ ਹੁੰਦੀ ਹੈ ਜੀ। ਚੌਦਾਂ ਤਰੀਕ, ਚੌਵੀ ਤਰੀਕ ਨੂੰ ਜੀ ਪਾਠ ਆਰੰਭ ਹੋਣੇ ਆ ਜੀ। ਫਿਰ ਪਹਿਲੀ ਟਰਨ ਦੇ ਭੋਗ ਛੱਬੀ ਤਰੀਕ ਨੂੰ ਪੈਣੇ ਆ ਜੀ। ਉਹ ਤੋਂ ਬਾਅਦ ਛੱਬੀ ਨੂੰ ਫਿਰ ਪਾਠ ਰੱਖ ਕੇ ਜੀ ਅਠਾਈ ਨੂੰ ਭੋਗ ਪੈਣੇ ਜੀ। ਸਤਾਈ ਤਰੀਕ ਨੂੰ ਨਗਰ ਕੀਰਤਨ ਹੈ ਜੀ। ਤੇ ਹਾਂਜੀ ਹਾਂਜੀ ਇਹ ਹਰ ਸਾਲ ਜੀ ਸਰੋਵਰ ਦੀ ਸੇਵਾ ਇਸੇ ਤਰ੍ਹਾਂ ਧੂਮਧਾਮ ਨਾਲ ਹੁੰਦੀ ਹੈ ਜੀ। ਜਦੋਂ ਪਤਾ ਲੱਗਦਾ ਜੀ ਸ- ਸਰੋਵਰ ਦੀ ਸੇਵਾ ਆਉਣੀ ਆ, ਮੈਂ ਕਹਿੰਦਾ ਘਰੇ ਕੋਈ ਰਹਿੰਦਾ ਨਹੀਂਗਾ ਜੀ। ਹੁੰਮ ਹੁਮਾ ਕੇ ਸਾਰੇ ਚਾਵਾਂ ਨਾਲ ਆਉਂਦੇ ਆ ਜੀ ਤੇ ਸੇਵਾ ਕਰਦੇ ਆ ਜੀ। ਹਾਂਜੀ, ਬਾਬਾ ਨੰਦ ਸਿੰਘ ਦੀ ਕਮਾਈ ਹੈ ਜੀ ਸਾਰੀ ਜੀ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਫਾਈ ਦੀ ਸੇਵਾ ਚੱਲ ਰਹੀ ਹੈ, ਕਦੋਂ ਦੇ ਆ ਰਹੇ ਹੋ, ਕਦੋਂ ਦੀ ਬਰਸੀ ਹੈ ਇੱਥੇ?
ਅਹ ਮੇਰੀ ਤਾਂ ਜ਼ਿੰਦਗੀ ਤਕਰੀਬਨ ਬਚਪਨ ਇੱਥੇ ਨਿਕਲ ਗਿਆ ਸੀ। ਛੋਟੇ ਹੁੰਦੇ ਤੋਂ ਇੱਥੇ ਅਸੀਂ ਆਉਣ ਲੱਗੇ ਆ। ਵੱਡੇ ਭਾਈ ਸਾਹਿਬ ਅਸੀਂ ਨਾਲ ਆਉਂਦੇ, ਉਹਦੇ ਨਾਲ ਆਉਣ ਲੱਗੇ ਆ। ਤੇ ਬਾਬਾ ਨੰਦ ਸਿੰਘ ਦੀ ਬਰਸੀ ਬਿਆਸੀਵੀਂ ਬਿਆਸ- ਬਰਸੀ ਵਿੱਚ ਅੱਜ ਸਰੋਵਰ ਦੀ ਸੇਵਾ ਹੋਈ ਹੈ ਜੀ। ਸੰਗਤਾਂ ਵਿੱਚ ਇੰਨਾ ਉਤਸ਼ਾਹ ਆ ਵੀ ਸੰਗਤਾਂ ਨੂੰ ਸੇਵਾ ਕਰਨ ਦਾ ਮੌਕਾ ਨਹੀਂ ਮਿਲ ਰਿਹਾ, ਪੈਰ ਨਾਲ ਪੈਰ ਵੱਜਦੇ, ਇੰਨੀ ਸੰਗਤ ਸੀਗੀ ਅੱਜ। ਤੇ ਜਿਹੜੀ ਸੇਵਾ ਅੱਗੇ ਦੋ ਵੱਜ ਜਾਂਦੇ ਸੀਗੇ ਜਿਸ ਨੂੰ, ਅੱਜ ਬਾਰਾਂ ਇੱਕ ਵਜੇ ਤੱਕ ਤਕਰੀਬਨ ਕੰਪਲੀਟ ਹੋ ਚੁੱਕੀ ਹੈ ਸੇਵਾ। ਤੇ ਚੌਵੀ ਤਰੀਕ ਨੂੰ ਪਾਠ ਰੱਖੇ ਜਾਣਗੇ ਜੀ, ਪੱਚੀ ਛੱਬੀ ਨੂੰ ਫਿਰ ਭੋਗ ਪੈਣਗੇ ਜੀ, ਛੱਬੀ ਤੋਂ ਸਤਾਈ ਫਿਰ ਅਠਾਈ ਨੂੰ ਭੋਗ ਪੈਣਗੇ, ਸਤਾਈ ਨੂੰ ਨਗਰ ਕੀਰਤਨ ਆ ਜੀ। ਤੇ ਸੰਗਤਾਂ 'ਚ ਬਹੁਤ ਉਤਸ਼ਾਹ ਆ ਬਾਬਾ ਜੀ ਦੀ ਬਰਸੀ ਦਾ। ਤੇ ਬੇਨਤੀ ਵੀ ਆ ਸੰਗਤਾਂ ਜਿੰਨੀਆਂ ਵੱਧ ਤੋਂ ਵੱਧ ਆਉਣ, ਸੇਵਾ ਕਰਨ ਤੇ ਸੰਗਤਾਂ ਨਾਲ ਜੁੜਨ ਕਰਨ ਜੀ। ਧੰਨ ਗੁਰੂ ਨਾਨਕ ਮਹਾਰਾਜ ਜੀ।
ਵਾਹਿਗੁਰੂ ਜੀ ਕੀ ਫਤਿਹ। ਅਬਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚਰੇ ਸਬਾਈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਬਿਆਸੀਵੀਂ ਬਰਸੀ ਦਾ ਸਮਾਗਮ ਬੜੀ ਧੂਮ-ਧਾਮ ਨਾਲ ਸਾਰੀਆਂ ਤਿਆਰੀਆਂ ਹੋ ਰਹੀਆਂ। ਇਲਾਕੇ ਦੀਆਂ ਸੰਗਤਾਂ ਆ ਕੇ ਸਾਰੀਆਂ ਸਫਾਈਆਂ, ਸੜਕਾਂ, ਪਾਰਕਾਂ, ਚਾਰ ਚੁਫੇਰੇ ਸਫਾਈਆਂ ਕਰ ਰਹੇ ਹੈ। ਅੱਜ ਸਰੋਵਰ ਦੀ ਬੜੀ ਮਹਾਨ ਸੇਵਾ ਬਸ ਸਭ ਸੰਗਤਾਂ ਨੇ ਵੱਧ ਚੜ੍ਹ ਕੇ ਕੀਤੀ ਹੈ। ਪਾਠੀ ਸਿੰਘ ਵੀ ਆਪਣੀਆਂ ਤਿਆਰੀਆਂ ਖਿੱਚੀ ਬੈਠੇ ਹੈ। ਉਧਰ ਪਾਠੀ ਸਿੰਘਾਂ ਵਾਲੀ ਜਗ੍ਹਾ ਜਿਹੜੀ, ਉਹ ਵੀ ਸਾਫ਼ ਸੁਥਰੀ ਕੀਤੀ ਗਈ ਹੈ। ਉੱਥੇ ਚੌਦਾਂ ਪੰਦਰਾਂ ਸੌ ਪਾਠੀ ਸਿੰਘਾਂ ਦਾ ਇੰਤਜ਼ਾਮ ਕੀਤਾ ਗਿਆ ਅਤੇ ਸਭ ਸੰਗਤਾਂ ਦੀਆਂ ਪੂਰੀਆਂ ਤਿਆਰੀਆਂ। ਸਾਡੇ ਵੱਲੋਂ ਸਾਰੇ ਪ੍ਰਸ਼ਾਸਨ ਵੀ ਆ ਕੇ ਗਏ ਹੈ, ਉਹ ਮੀਟਿੰਗਾਂ ਕਰਕੇ ਗਏ ਹੈ, ਮਿਲ ਕੇ ਗਏ ਹੈ ਅਤੇ ਸਾਰਿਆਂ ਦੀਆਂ ਤਿਆਰੀਆਂ। ਅਸੀਂ ਇਸ ਬਰਸੀ ਦੇ ਸਮਾਗਮ 'ਤੇ ਦੂਰੋਂ ਨੇੜੋਂ ਸੰਗਤਾਂ ਆਉਣ ਵਾਲੀਆਂ, ਵਿਦੇਸ਼ਾਂ ਤੋਂ ਸੰਗਤਾਂ ਆਉਣ ਵਾਲੀਆਂ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।